ਕੀ ਨਾਮ ਹੈ ਤੁਹਾਡਾ?
ਪ੍ਰਗਟ ਸਿੰਘ ਜੀ।
ਤੁਸੀਂ ਅੱਜ chandigarh ਜਾ ਰਹੇ ਸੀ, ਤੁਹਾਨੂੰ ਹੈਡੋ ਚੌਂਕੀ ਰੋਕਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਭਾਰਤੀ kisan union punjab ਦਾ ਆਗੂ, ਸਾਡੇ ਸੂਬਾ ਪ੍ਰਧਾਨ ਫਰਮਾਨ ਸਿੰਘ ਸੰਧੂ, ਜੋ ਸੰਯੁਕਤ ਮੋਰਚੇ ਦੀ ਸਾਡੀ ਕਾਲ ਆਈ ਸੀ, ਅਸੀਂ ਪਹਿਲਾਂ ਹੀ ਪਰਮਿਸ਼ਨਾਂ ਲੈਣ ਵਾਸਤੇ chandigarh ਜਾਣ ਵਾਸਤੇ 5 ਮਾਰਚ ਦਾ ਐਲਾਨ ਕੀਤਾ ਹੋਇਆ ਸੀ। 3 ਮਾਰਚ ਨੂੰ ਜਿਹੜੀ ਸਾਡੀ ਮੀਟਿੰਗ ਹੋਈ ਹੈ ਮੁੱਖ ਮੰਤਰੀ ਸਾਹਿਬ ਦੇ ਨਾਲ, ਉਹ ਸਾਡੀ ਮੀਟਿੰਗ ਤਾਂ ਬੇਸਿੱਟਾ ਰਹੀ ਰਹੀ, ਪਰ ਮੁੱਖ ਮੰਤਰੀ ਸਾਨੂੰ ਇੱਕ ਚੇਤਾਵਨੀ ਦੇ ਕੇ ਉੱਠੇ ਸੀ ਵੀ ਧਰਨੇ ਲਾ ਕੇ ਜਿਹੜੇ ਹੱਕ ਲੈਣੇ ਆਪਦੇ ਲੈ ਲਓ ਤੇ ਤੁਸੀਂ ਧਰਨਾ ਲਾ ਕੇ ਵੇਖ ਲਓ। ਅਸੀਂ ਇੱਕ ਮੂੰਹ ਤੋੜਵਾਂ ਜਵਾਬ ਦੇਣ ਵਾਸਤੇ ਫਿਰੋਜ਼ਪੁਰ ਜ਼ਿਲ੍ਹੇ ਤੋਂ ਚੱਲੇ ਹਾਂ। ਇੱਥੋਂ ਤੱਕ ਅਸੀਂ ਪਿੱਛੋਂ ਜੱਦੋ ਜਹਿਦ ਨਾਲ ਪਹੁੰਚ ਗਏ ਹਾਂ, ਪਰ ਸਾਨੂੰ ਅੱਜ ਸਮਰਾਲੇ ਇਸ ਚੌਂਕੀ ਦੇ ਕੋਲੇ ਰੋਕ ਕੇ ਭਾਰੀ ਬੈਰੀਕੇਡਿੰਗ ਕਰਕੇ ਰੋਕਿਆ ਗਿਆ। ਪਰ ਅਸੀਂ ਆਪਦਾ ਸ਼ਾਂਤਮਈ ਢੰਗ ਤਰੀਕੇ ਦੇ ਨਾਲ ਪੀਸਫੁਲ ਰਹਿ ਕੇ ਰੋਸ ਪ੍ਰਦਰਸ਼ਨ ਜਿਹੜਾ ਸੜਕ ਦੇ ਸਾਈਡ ਤੇ ਬਹਿ ਕੇ ਕਰ ਰਹੇ ਹਾਂ। ਪਰ ਮੈਂ ਸਮਝਦਾ ਬਹੁਤ ਗਲਤ ਰਵੱਈਆ ਹੈ ਭਗਵੰਤ ਮਾਨ ਸਰਕਾਰ ਦਾ, ਜਿਹੜਾ ਕਿਸਾਨਾਂ ਨੂੰ ਇੰਨਾ ਅੱਤਿਆਚਾਰ ਕਰਕੇ, ਕੀ ਅਸੀਂ ਕੋਈ ਪਾਕਿਸਤਾਨ ਤੋਂ ਆਏ ਹਾਂ? punjab ਦੇ ਰਹਿਣ ਵਾਲੇ ਹਾਂ ਤੇ ਆਪਦੀ ਰਾਜਧਾਨੀ 'ਚ ਜਾਣਾ ਚਾਹੁੰਦੇ ਹਾਂ। ਕਿਹੜੀ ਗੱਲੋਂ ਸਾਨੂੰ ਇੱਥੇ ਰੋਕਿਆ ਗਿਆ, ਸਾਨੂੰ ਇਸ ਬਾਰੇ ਕੋਈ ਸਮਝ ਨਹੀਂ ਆ ਰਹੀ।
ਜਿਹੜਾ ਧਰਨਾ ਲਗਾਇਆ ਹੋਇਆ ਸ਼ਾਂਤਮਈ ਢੰਗ ਨਾਲ ਲਗਾਇਆ ਗਿਆ ਜੀ?
ਬਿਲਕੁਲ ਜੀ, ਪੀਸਫੁਲ ਰਹਿ ਕੇ। ਆ ਵੇਖ ਲਓ, ਇਹ ਭਗਵੰਤ ਮਾਨ ਲੋਕਾਂ ਦੇ ਵਿੱਚ ਮੈਸੇਜ ਗਲਤ ਫੈਲਾਉਂਦਾ ਵੀ ਰਾਹਗੀਰਾਂ ਨੂੰ, ਲੋਕਾਂ ਨੂੰ, ਜਨਤਾ ਨੂੰ ਕਿਸਾਨ ਵਿਹਲੇ ਖਰਾਬ ਕਰਦੇ ਆ। ਪਰ ਵੇਖ ਲਓ, ਸਾਰਾ ਰਸਤਾ ਚੱਲਦਾ ਪਿਆ। ਸਾਡੇ ਵਾਸਤੇ ਭਾਰੀ ਬੈਰੀਕੇਡਿੰਗ ਹੈ, ਦੋ ਟਿੱਪਰ ਅੱਗੇ ਰੇਤ ਦੇ ਭਰ ਕੇ ਲਾਏ, ਬੱਸਾਂ ਭਰ ਕੇ ਲਾਈਆਂ ਗਈਆਂ, ਪਰ ਅਸੀਂ ਫਿਰ ਵੀ ਪੀਸਫੁਲ ਰਹਿ ਕੇ ਆਪਦਾ ਇੱਕ ਸਾਈਡ ਤੇ ਬੈਠ ਕੇ ਆਪਦਾ ਰੋਸ ਪ੍ਰਦਰਸ਼ਨ ਜਿਹੜਾ ਕਰਦੇ ਪਏ।
ਕਿਸਾਨਾਂ ਨੂੰ ਰਾਤ ਨੂੰ ਗ੍ਰਿਫਤਾਰ ਕਰਨਾ, ਡਿਟੇਨ ਕਰਨਾ, ਕਿਵੇਂ ਦੇਖਦੇ ਹੋ?
ਮੈਂ ਇਸ ਸਰਕਾਰ ਦਾ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਾ ਕਿ ਸਾਡੇ ਸੰਯੁਕਤ ਮੋਰਚੇ ਦੇ ਲੀਡਰਾਂ ਨੂੰ, ਆਗੂਆਂ ਨੂੰ ਰਾਤ 12, 12:30 ਵਜੇ ਚੁੱਕ ਕੇ ਜੇਲ੍ਹਾਂ ਥਾਣਿਆਂ ਦੇ ਵਿੱਚ ਬੰਦ ਕੀਤਾ ਗਿਆ। ਪਰ ਇੱਕ ਵਿਉਂਤਬੰਦੀ ਸੀ ਇਹਨਾਂ ਦੀ ਵੀ ਆਗੂਆਂ ਨੂੰ ਚੁੱਕ ਲਓ, ਸ਼ਾਇਦ ਕਿਸਾਨ ਨਾ ਘਰੋਂ ਨਿਕਲਣਗੇ। ਪਰ ਇਸ ਗੱਲ ਦਾ ਮੂੰਹ ਤੋੜਵਾਂ ਜਵਾਬ ਦੇਣ ਵਾਸਤੇ ਕਿਸਾਨ ਲੋਕ ਘਰਾਂ 'ਚੋਂ ਆਪ ਮੁਹਾਰੇ ਚੱਲ ਕੇ chandigarh ਨੂੰ ਕੂਚ ਕਰ ਰਹੇ ਨੇ। ਭਾਵੇਂ ਸਾਨੂੰ ਜਿੰਨਾ ਮਰਜ਼ੀ ਸਮਾਂ ਲੱਗ ਜੇ, ਅਸੀਂ chandigarh ਪਹੁੰਚ ਕੇ ਰਵਾਂਗੇ।
ਮੈਡਮ, ਅੱਜ ਹੈਡੋ ਪੁਲਿਸ ਚੌਂਕੀ ਦੇ ਬਾਹਰ ਕਿਸਾਨ ਧਰਨਾ ਲੱਗਿਆ ਹੋਇਆ, ਪੁਲਿਸ ਕੜੀ ਸੁਰੱਖਿਆ ਕੀਤੀ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇੱਥੇ ਅਸੀਂ ਇੱਕ ਸਟਰੋਂਗ ਨਾਕਾ ਲਗਾਇਆ ਹੋਇਆ ਆਪਣਾ, ਕਰੀਬ 100 ਤੋਂ ਵੱਧ ਪੁਲਿਸ ਮੁਲਾਜ਼ਮ ਇੱਥੇ ਹੈਗੇ। ਸਟਰੋਂਗ ਬੈਰੀਕੇਡਿੰਗ ਅਸੀਂ ਇੱਥੇ ਕੀਤੀ ਹੋਈ ਹੈ ਤੇ ਅਸੀਂ ਇਹਨਾਂ ਨੂੰ ਅਪੀਲ ਕੀਤੀ ਸੀਗੀ ਵੀ ਇੱਥੇ ਅਮਨ ਸ਼ਾਂਤੀ ਦਾ ਭੰਗ ਨਾ ਹੋਵੇ, ਇਸ ਕਰਕੇ ਤੁਸੀਂ ਕਿਰਪਾ ਕਰਕੇ ਇਸ ਤਰੀਕੇ ਦੀ ਕੋਈ ਹਰਕਤ ਨਾ ਕਰਿਓ ਤੇ ਉਹਨੂੰ ਮੰਨਦੇ ਹੋਏ ਸ਼ਾਂਤੀ ਨਾਲ ਰੋਡ ਦੀ ਸਾਈਡ ਤੇ ਬੈਠੇ ਹੋਏ ਹੈ ਤਾਂ ਕਿ ਕਿਸੇ ਨੂੰ ਕੋਈ ਅਸੁਵਿਧਾ ਨਾ ਹੋਵੇ। ਤੇ ਮੋਹਾਲੀ chandigarh ਜਿਹੜਾ ਇਹਨਾਂ ਦਾ ਧਰਨਾ ਲਾਉਣ ਦਾ ਪ੍ਰੋਗਰਾਮ ਸੀਗਾ, ਉਹਦੇ ਕਰਕੇ ਅਸੀਂ ਇਹਨਾਂ ਨੂੰ ਕਿਹਾ ਕਿ ਵੀ ਉੱਥੇ ਅਮਨ ਸ਼ਾਂਤੀ ਨਾ ਭੰਗ ਹੋਵੇ। ਸੋ ਇਸ ਕਰਕੇ
ਮੈਂ ਕਿਸਾਨਾਂ ਦਾ ਇਹ ਵੀ ਕਹਿਣਾ ਕੋਈ ਡਿਟੇਨ ਵੀ ਕੀਤੇ ਗਏ ਨੇ ਸਵੇਰੇ ਅੱਜ ਕਿਸਾਨ ਦੇ।
ਨਹੀਂ, ਅੱਜ ਨਹੀਂ ਜੀ, ਕੱਲ ਕੁਝ ਜਿਹੜੇ ਹੈਗੇ ਪ੍ਰੀਵੈਂਟਿਵ ਅਰੈਸਟ ਹੋਈ ਹੈ, ਜੋ ਲੀਗਲ ਕਾਰਵਾਈ ਹੈਗੀ ਹੈ ਉਹ ਕੀਤੀ ਗਈ ਹੈ।
ਤੇ ਕੋਈ ਅੱਜ ਹੋਰ ਅਰੈਸਟ ਨਹੀਂ ਹੋਈ ਹੈਗੀ ਜੀ?
ਜੀ।
ਅੱਜ ਕੋਈ ਅਰੈਸਟ ਹੋਈ ਹੈ ਨਾਕੇ ਤੇ ਜੀ?
ਨਹੀਂ, ਅੱਜ ਨਹੀਂ ਹੋਈ। ਅੱਜ ਇਹਨਾਂ ਨੂੰ ਇੱਥੇ ਹੀ ਬਿਠਾਇਆ ਗਿਆ, ਸਾਈਡ ਤੇ ਬੈਠੇ ਹੋਏ।
ਲੁਧਿਆਣੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜਿਹੜੇ ਕਿਸਾਨ ਆਗੂ ਨਿਆਇਕ ਜੇਲ੍ਹ 'ਚ ਹਿਰਾਸਤ 'ਚ ਭੇਜੇ ਗਏ ਨੇ।
ਹਾਂਜੀ, ਕੁਝ ਭੇਜੇ ਗਏ ਨੇ।
ਤੇ ਮੈਮ, ਕਿੰਨਾ ਚਿਰ ਤੱਕ ਬੈਠੇ ਰਹਿਣਗੇ, ਇਹਨਾਂ ਕਦੋਂ ਤੱਕ ਰੋਕਿਆ ਜਾਊਗਾ ਇਹਨਾਂ ਨੂੰ?
ਨਹੀਂ, ਅਸੀਂ ਨਹੀਂ ਰੋਕੇ ਜੀ, ਅਸੀਂ ਤਾਂ ਕਹਿ ਰਹੇ ਹੁਣੀ ਚਲੇ ਜਾਣੇ, ਘਰੇ ਚਲੇ ਜਾਣ, ਇਹ ਆਪਣੇ ਆਪ ਬੈਠੇ ਹੋਏ। ਅਸੀਂ ਸਿਰਫ ਇਹ ਕਹਿ ਰਹੇ ਕਿ ਇਹ chandigarh ਜਾਂ ਮੋਹਾਲੀ ਜਾ ਕੇ ਧਰਨਾ ਨਾ ਲਾਉਣ, ਲੋਕਾਂ ਨੂੰ ਅਸੁਵਿਧਾ ਨਾ ਹੋਵੇ ਤੇ ਉੱਥੇ ਜਾ ਕੇ ਜਿਹੜਾ ਹੈਗਾ ਲਾਅ ਐਂਡ ਆਰਡਰ ਮੇਨਟੇਨ ਰਹੇ, ਉਸ ਕਰਕੇ ਅਸੀਂ ਇਹਨਾਂ ਨੂੰ ਰੋਕਿਆ ਹੋਇਆ ਹੈ, ਉੱਥੇ ਜਾਣ ਤੋਂ ਰੋਕਿਆ ਹੋਇਆ ਹੈ।
ਮੈਂ ਟੋਟਲ ਕਿੰਨੇ ਨਾਕੇ ਲਗਾਏ ਹੋਏ ਨੇ ਆਪਣੇ samrala?
ਲੁਧਿਆਣੇ ਜ਼ਿਲ੍ਹੇ।
ਆਪਣੇ ਲੁਧਿਆਣਾ ਰੇਂਜ ਦੇ ਤਿੰਨ ਜ਼ਿਲ੍ਹੇ ਹੈਗੇ ਜੀ, ਖੰਨਾ, ਨਵਾਂ ਸ਼ਹਿਰ ਤੇ ਲੁਧਿਆਣਾ ਰੂਰਲ, ਜਿਹਨੂੰ ਆਪਾਂ ਜਗਰਾਉਂ ਕਹਿੰਦੇ ਹੈਗੇ। ਸੋ ਇਹਦੇ ਵਿੱਚ ਟੋਟਲ 11 ਸਟਰੋਂਗ ਨਾਕੇ ਲਗਾਏ ਗਏ ਹੈ ਤੇ ਇਸ ਤੋਂ ਇਲਾਵਾ ਜਿਹੜੇ 8 ਅਸੈਂਬਲੀ ਪੁਆਇੰਟ ਸਾਨੂੰ ਪਤਾ ਲੱਗੇ ਸੀ ਜਿੱਥੇ ਇਕੱਠ ਹੋਣ ਦੀ ਸੰਭਾਵਨਾ ਹੈ, ਉੱਥੇ ਵੀ ਹੈਵੀ ਡਿਪਲੋਇਮੈਂਟ ਪੁਲਿਸ ਵੱਲੋਂ ਕੀਤੀ ਗਈ ਹੈ ਜੀ।
ਠੀਕ ਹੈ ਮੈਮ, thank you.
Thank you.